ਬਲਾਕ ਪ੍ਰਧਾਨ ਸੱਤ ਫੇਜ਼ ਤੋਂ। ਅੱਜ ਜਿਹੜਾ ਕੈਂਪ ਲੱਗਿਆ, ਆਪ ਦੀ ਸਰਕਾਰ ਆਪ ਦੇ ਦਰਬਾਰ, ਇਹ ਜਿਹੜਾ ਮਾਨ ਸਾਹਿਬ ਨੇ ਉਪਰਾਲਾ ਕੀਤਾ ਹੈ, ਇਹ ਛੋਟੇ ਛੋਟੇ ਤੋਂ ਵੱਡੇ ਵੱਡੇ ਉਪਰਾਲੇ ਕਰਨੇ ਹੈ। ਆਉਣ ਵਾਲੇ 4 ਮਹੀਨੇ, 5 ਮਹੀਨਿਆਂ ਦੇ ਵਿੱਚ ਇਹ ਪੰਜਾਬ ਦੇ ਵਿੱਚ ਇਹ ਜਿਹੇ ਛੋਟੇ ਛੋਟੇ ਨਹੀਂ, ਬਹੁਤ ਵੱਡੇ ਵੱਡੇ ਉਪਰਾਲੇ ਕਰਨੇ ਹੈ। ਜਿਹੜਾ ਇਹ ਸਰਟੀਫਿਕੇਟ, ਆਧਾਰ ਕਾਰਡ, ਵੋਟਰ ਕਾਰਡ, ਇਹ ਸਾਰਾ ਸਿਸਟਮ ਚਲਾਇਆ, ਜਿਹੜੇ ਰਾਸ਼ਨ ਕਾਰਡ ਬਹਾਲ ਹੋਏ ਆ, ਉਹਨਾਂ ਕਰਕੇ ਇਹ ਸਾਰੀ ਆਪਣੀ ਆਮ ਆਦਮੀ ਪਾਰਟੀ ਇੰਨਾ ਸ਼ਿੱਦਤ ਨਾਲ ਕੰਮ ਕਰ ਰਹੀ ਹੈ। ਬਲਾਕ ਪ੍ਰਧਾਨ ਸਾਡੇ ਹੋਰ ਵੀ ਵਾਰਡ ਦੇ ਆਏ ਆ। ਇਹ ਸਿਰਫ ਸਾਡੇ ਦੋ ਵਾਰਡ ਦਾ ਇਹ ਲੱਗਿਆ ਸੀ ਕੈਂਪ ਤੇ ਅਸੀਂ ਅੱਗੇ ਵੀ ਇਹੋ ਜਿਹੇ ਉਪਰਾਲੇ ਕਰਨੇ ਆ, ਜੋ ਕਿ ਮਾਨ ਸਾਹਿਬ ਨੇ ਜਿੱਦਾਂ ਵੀ ਉੱਪਰੋਂ ਕੇਜਰੀਵਾਲ ਜੀ ਨੇ ਇਹ ਪੰਜਾਬ ਦੇ ਚੰਗੇ ਕੰਮ ਬਾਰੇ ਉਪਰਾਲੇ ਕਰਨੇ ਆ ਤੇ ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਵਾਂਗੇ।
ਬਿਲਕੁਲ ਮੈਡਮ, ਜਿਸ ਤਰ੍ਹਾਂ ਗੱਲ ਕੀਤੀ ਜਾਏ, ਇੰਨੀ ਤਾਦਾਦ 'ਚ ਲੋਕ ਛੋਟੇ ਛੋਟੇ ਕੈਂਪਾਂ 'ਚ, ਵਾਰਡ ਵਾਈਜ਼ ਕੈਂਪ ਲੱਗ ਰਹੇ, ਸੈਕਟਰ ਵਾਈਜ਼ ਕੈਂਪ ਲੱਗ ਰਹੇ, ਉਹਦੇ 'ਚ ਲੋਕ ਇੰਨੀ ਤਾਦਾਦ 'ਚ ਆ ਰਹੇ, ਰੀਜ਼ਨ ਕੀ ਹੈ? ਕਿ ਪਿਛਲੀ ਸਰਕਾਰਾਂ ਨੇ ਕੰਮ ਨਹੀਂ ਕੀਤੇ ਜਾਂ ਲੋਕਾਂ ਦੇ ਕੰਮ ਹੋਏ ਨਹੀਂ?
ਨਹੀਂ, ਪਿਛਲੀ ਸਰਕਾਰਾਂ ਦੇ ਤੁਸੀਂ ਕੰਮ ਦੇਖ ਹੀ ਰਹੇ ਹੋ, ਆਮ ਜਨਤਾ ਵੀ ਦੇਖ ਰਹੀ ਹੈ ਕਿ ਪਿਛਲੀ ਸਰਕਾਰਾਂ ਨੇ ਕਿਆ ਕਿਆ ਕੀਤਾ ਹੈ। ਹੁਣ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਜੁੜੀ ਹੈ, ਹਲੇ ਕਿ 2 ਸਾਲ ਹੋਏ, ਜਦੋਂ 70 ਸਾਲ ਇਹਨਾਂ ਨੇ ਕੁਝ ਸਰਕਾਰਾਂ, ਮੈਂ ਕਿਸੇ ਦੀ ਪਰਸਨਲ ਕਿਸੇ ਪਾਰਟੀ ਨੂੰ ਨਹੀਂ ਕਹਿਣਾ ਚਾਹੁੰਦੀ ਕਿ 70 ਸਾਲ 'ਚ ਇਹਨਾਂ ਨੇ ਕੁਝ ਕੀਤਾ ਤੇ 2 ਸਾਲਾਂ 'ਚ ਮਾਨ ਸਾਹਿਬ ਨੇ ਇੰਨਾ ਕੁਝ ਕਰ ਰਹੇ ਹੈ, ਅੱਗੇ ਅੱਗੇ ਵੀ ਹੋਰ ਕਰਨਗੇ। ਤੇ ਇਹ ਉਪਰਾਲੇ ਜਿਹੜੇ ਅੱਗੇ ਇਹਨਾਂ ਨੇ ਕੀਤੇ ਹੈ ਕਿ ਯੋਗ ਵਾਲਾ ਵੀ ਚਲਾਇਆ ਹੈ, ਇੱਕ ਆਹ ਵੀ ਚਲਾਇਆ ਹੈ ਤੇ ਜਿਹੜੇ ਸੁਵਿਧਾ ਸੈਂਟਰ ਅੱਗੇ ਵੀ ਚੱਲਦੇ ਸੀ ਪਰ ਉੱਥੇ ਧੱਕਾ ਬਹੁਤ ਪੈਂਦਾ ਸੀ। ਇੱਥੇ ਸਿਸਟਮ ਵਾਈਜ਼ ਇਹ ਕਰਤਾ ਕਿ ਲਾਈਨ ਵਾਈਜ਼ ਤੁਸੀਂ ਆਓ, ਦੋ ਦੋ ਕੈਂਪ ਲੱਗਣੇ ਆ, ਸਾਰੇ ਸਿਸਟਮ ਦੇ ਹਿਸਾਬ ਨਾਲ ਹੋ ਜਾਏਗਾ। ਹੁਣ ਅੱਗੇ ਜਿਹੜੇ 60% ਜਿਹੜੇ ਕੰਮ ਹੋਏ ਆ, ਅੱਗੇ 40% ਜਿਹੜੇ ਰਹਿ ਗਏ ਉਹ ਵੀ ਹੋ ਜਾਣਗੇ।
ਇੱਕ ਚੀਜ਼ ਹੋਰ ਤੁਹਾਡੇ ਕੈਂਪ 'ਚ ਦੇਖਣ ਨੂੰ ਮਿਲ ਰਹੀ ਹੈ ਕਿ ਅਕਸਰ ਕੀ ਹੁੰਦਾ ਕਿ ਇੱਥੇ ਚਾਰ ਚਾਰ, ਤਿੰਨ ਤਿੰਨ ਬਲਾਕ ਪ੍ਰਧਾਨ ਵੀ ਖੜੇ ਆ, ਪਾਰਟੀ ਵਰਕਰ ਵੀ ਖੜੇ ਆ, ਜਦਕਿ ਏਰੀਆ ਕਿਸੇ ਹੋਰ ਦਾ ਹੈ, ਫਿਰ ਵੀ ਇਹਦਾ ਕਾਰਨ ਕੀ ਹੈ? ਸਾਰੇ ਇਕਜੁੱਟ ਹੋ ਕੇ ਮਤਲਬ ਕੰਮ ਕਰਵਾ ਰਹੇ ਹੋ।
ਇਹ ਬਿਲਕੁਲ, ਇਹ ਇਕਜੁੱਟ ਦਾ ਮਤਲਬ ਇਹ ਦੇਖੋ ਜੀ, ਜਿੰਨੇ ਵੀ ਆਮ ਆਦਮੀ ਦੇ ਵਰਕਰ ਹੈ, ਚਾਹੇ ਵੋਲੰਟੀਅਰ ਹੈ, ਚਾਹੇ ਬਲਾਕ ਪ੍ਰਧਾਨ ਹੈ, ਚਾਹੇ ਐਮਸੀ ਹੈਗੀ ਹੈ ਸਾਡੇ, ਇਹ ਸਾਰੇ ਇੱਕ ਜੋੜ ਹੈ। ਇਹਦੇ 'ਚ ਇਹ ਨਹੀਂ ਹੈ ਕਿ ਐਮਸੀ ਹੈ, ਬਲਾਕ ਪ੍ਰਧਾਨ ਹੈ, ਨਹੀਂ, ਸਾਰੇ ਸੇਵਾਦਾਰ ਹੈ। ਅਸੀਂ ਮਾਨ ਸਾਹਿਬ ਦੇ ਸੇਵਾਦਾਰ ਹੈ। ਇਹ ਜਿਹੜੀ ਇੱਕ ਤਾਂ ਸਾਡੇ ਐਮਐਲਏ ਜਿਹੜੇ ਸਾਡੇ ਲੀਡਰ ਹੈ, ਉਹਨਾਂ ਦੀ ਇੱਕ ਤੇ ਮਹਾਨ ਕੰਮ ਕਰ ਰਹੇ ਔਰ ਬਿਲਕੁਲ ਵੱਧ ਚੜ੍ਹ ਕੇ ਉਹਨਾਂ ਨੇ ਵੀ ਹਿੱਸਾ ਲਿਆ। ਅੱਧਾ ਘੰਟਾ ਪੂਰਾ ਦੇ ਕੇ ਗਏ ਆ ਜਿੰਨਾ ਕੁ ਉਹਨਾਂ ਕੋਲ ਟਾਈਮ, ਕਿਉਂਕਿ ਐਮਐਲਏ ਕੋਲ ਬਹੁਤ ਟਾਈਮ ਆਉਂਦੇ ਆ।
ਪਿੰਡਾਂ ਪਿੰਡਾਂ ਦੇ ਨਾਲ ਨਾਲ ਸ਼ਹਿਰਾਂ 'ਚ ਵੀ ਮਤਲਬ ਪਾਰਟਿਸਪੇਟ।
ਸ਼ਹਿਰਾਂ 'ਚ ਵੀ ਪੂਰਾ ਯੋਗਦਾਨ ਹੈ ਉਹਨਾਂ ਦਾ। ਤੇ ਤੁਸੀਂ 3 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਦੇਖਣਾ ਸੀ ਕਿੰਨਾ ਰਸ਼, 3 ਤੋਂ 3:30 ਵਿੱਚ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ। ਜਿਹੜਾ ਸੱਤ ਫੇਸ ਤੇ 322 ਦਾ ਰਸ਼ ਸੀ ਨਾ, ਅਸੀਂ ਦੇਖ ਕੇ ਇੰਨੇ ਖੁਸ਼ ਹਾਂ ਕਿ ਇੰਨੀ ਜਨਤਾ ਇੰਨੀ ਸਾਡੇ ਕੋਲ ਖੁਸ਼ ਹੈ।
ਮੈਮ, ਇੱਕ ਹੋਰ ਸਵਾਲ ਹੈ ਕਿ ਚੰਡੀਗੜ੍ਹ ਦੀ ਤੁਹਾਡੀ ਲੜਾਈ ਸੀ ਮੇਅਰ ਦੀ, ਮੇਅਰ ਦਾ ਤੁਹਾਡਾ ਬਣ ਗਿਆ, ਕਾਫੀ ਲੰਬੀ ਜਦੋਜਹਿਦ ਬਾਅਦ ਜੀ,
ਹਾਂ ਬਿਲਕੁਲ, ਇਹ ਇੰਨੀ ਖੁਸ਼ੀ ਹੈ ਜੀ। ਬਿਲਕੁਲ ਜੀ, ਇਹ ਹੁਣੇ ਦੇਖੋ ਅਸੀਂ ਇੰਨੇ ਬਿਜ਼ੀ ਸੀ, ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ, ਤੁਹਾਡਾ ਮੇਅਰ ਬਣ ਗਿਆ। ਮੈਂ ਬਿਲਕੁਲ ਜੀ, ਅਸੀਂ ਤੇ ਡਬਲ ਡਬਲ ਖੁਸ਼ੀਆਂ ਸਾਡੇ ਕੋਲ ਆ ਰਹੀਆਂ, ਸੰਭਾਲੀਆਂ ਨਹੀਂ ਜਾ ਰਹੀਆਂ। ਇਹ ਅੱਗੇ ਵੀ ਇਦਾਂ ਹੋਰ ਵੀ ਖੁਸ਼ੀਆਂ ਮਿਲਣਗੀਆਂ, ਜਨਤਾ ਦੀ ਸੇਵਾ ਵਾਸਤੇ ਅਸੀਂ ਜੁੜੇ ਹਾਂ ਤਾਂ ਕਿ ਅਸੀਂ।
ਤੇ ਵਿਰੋਧੀ ਪਾਰਟੀ ਦਾ ਚਿਹਰਾ ਬੇਨਕਾਬ ਹੋ ਗਿਆ, ਦਿਖ ਗਿਆ ਲੋਕਾਂ ਨੂੰ।
ਬਿਲਕੁਲ ਬਿਲਕੁਲ, ਅੱਗੇ ਸਰਕਾਰ ਜਿਹੜੀ ਆਊਗੀ ਨਾ, ਉਹ ਲੋਕਾਂ ਨੂੰ ਦਿਖ ਰਹੀ ਹੈ, ਲੋਕਾਂ ਨੂੰ ਦਿਖ ਰਹੀ ਹੈ ਕਿ ਅੱਗੇ ਕਿਹਦੀ ਸਰਕਾਰ ਹੈ। ਜਿਹੜਾ ਧੱਕਾ ਪਿਆ ਤੁਸੀਂ ਚੰਡੀਗੜ੍ਹ ਦਾ ਦੇਖ ਹੀ ਲਿਆ, ਲੋਕਾਂ ਬਹੁਤ ਨਾਰਾਜ਼ ਹੈ ਜੀ।
ਬੀਜੇਪੀ ਪਾਰਟੀ
ਤੇ ਤੁਸੀਂ ਸਹਿਮਤ ਹੋ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ 26 ਵੋਟਾਂ ਗਿਣਨ 'ਚ ਇੰਨਾ ਕੁਝ ਹੋ ਸਕਦਾ ਹੈ, ਤਾਂ ਆਉਣ ਵਾਲੇ ਟਾਈਮ 'ਚ ਕੀ ਕੁਝ ਹੋਏਗਾ?
ਪਰ ਇਹ ਦੇਖੋ ਕਿ ਸੱਚ ਦੀ ਜੀਤ ਹਮੇਸ਼ਾ ਹੁੰਦੀ ਹੈ। ਨੀਤ ਚੰਗੀ ਹੋਵੇ, ਸੀਐਮ ਸਾਹਿਬ ਦੀ ਨੀਤ ਚੰਗੀ ਹੈ, ਸਾਡੇ ਐਮਐਲਏ ਸਾਹਿਬ ਦੀ ਨੀਤ ਚੰਗੀ ਹੈ, ਤਾਂ ਇਹ ਚੰਗੇ ਕੰਮ ਹੋ ਰਹੇ ਹੈ। ਅੱਗੇ ਵੀ ਇਹ ਚੰਗੇ ਕੰਮ ਹੋਣਗੇ, ਤੁਹਾਨੂੰ ਨਜ਼ਰ ਆਈ ਜਾਏਗਾ, ਮੀਡੀਆ ਨੂੰ ਸਭ ਕੁਝ ਅਪਡੇਟ ਹੁੰਦਾ ਹੀ ਰਹੇਗਾ।
ਇੱਕ ਆਖਰੀ ਸਵਾਲ ਹੋਰ ਹੈ ਕਿ ਇਹ ਜਿਹੜੇ ਕੈਂਪ ਲੱਗਦੇ ਆ ਇਸ ਤਰ੍ਹਾਂ ਦੇ, ਆਪ ਦੀ ਸਰਕਾਰ ਆਪ ਦੇ ਦੁਆਰ, ਇਹਦੇ 'ਚ ਤੁਸੀਂ ਵਰਕ ਜਾਂ ਜਿਹੜੇ ਲੋਕ ਨੇ, ਲੋਕਾਂ ਨੂੰ ਵੀ ਕਿ ਤੁਹਾਡੇ ਏਰੀਆ 'ਚ ਕੈਂਪ ਲੱਗ ਰਿਹਾ, ਇਹਦੇ ਲਈ ਕਿਸ ਤਰ੍ਹਾਂ ਜਾਗਰੂਕ ਕਰਦੇ ਹੋ, ਕਿਵੇਂ ਪਤਾ ਲੱਗਦਾ ਲੋਕਾਂ ਨੂੰ?
ਇਹ ਅਸੀਂ ਜਿਹੜੀ ਤੁਸੀਂ 2-3 ਦਿਨ ਤੋਂ, ਰੈਗੂਲਰ 3 ਦਿਨ ਤੋਂ ਮੈਂ ਖੁਦ ਡੋਰ ਟੂ ਡੋਰ ਕਰ ਰਹੀ ਹਾਂ। ਮੇਰੇ ਫੇਸਬੁੱਕ, ਮੇਰੇ ਚੈਨਲ ਸਭ ਤੇ ਪਤਾ ਚੱਲ ਰਿਹਾ, ਅਸੀਂ ਡੋਰ ਟੂ ਡੋਰ ਕਰ ਰਹੇ ਹਾਂ। ਔਰ ਅਸੀਂ ਇੱਕ ਆਟੋ ਵੀ ਮੰਗਾਇਆ ਜਿਹਦੇ 'ਚ ਸਾਰੀ ਅਸੀਂ ਅਨਾਉਂਸਮੈਂਟ ਕਰਾਈ ਹੈ। ਤੇ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਿਹੜੀ ਆ ਕੰਮ ਕੀਤਾ ਹੈ ਤੇ ਲੋਕਾਂ ਨੇ ਆ ਕੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਾਡਾ ਇਹ ਸੇਵਾ ਸਫਲ ਹੋ ਗਈ।
Thank you ma'am. Thank you. ਹਾਂਜੀ ਸਰ, ਤੁਸੀਂ ਇੱਕ ਫੇਜ਼ ਦੇ ਬਕਾਇਦਾ ਕਾਉਂਸਲਰ ਹੋ ਤੇ ਸਰਕਾਰ ਦੇ ਇਸ ਕੈਂਪ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਕੀ ਲੱਗਦਾ ਹੈ ਕਿ ਰਿਸਪੌਂਸ ਲੋਕਾਂ ਦਾ, ਕਿਉਂਕਿ ਹਾਲਾਂਕਿ ਤੁਹਾਡਾ ਏਰੀਆ ਨਹੀਂ ਹੈ, ਤੁਸੀਂ ਇਸ ਏਰੀਆ ਦੇ ਕਾਉਂਸਲਰ ਨਹੀਂ ਹੋ, ਫਿਰ ਵੀ ਤੁਸੀਂ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਇਸ ਤਰ੍ਹਾਂ ਗੱਲ ਹੈਗੀ ਹੈ, ਮੈਂ ਬਲਾਕ ਪ੍ਰਧਾਨ ਵੀ ਹਾਂ। ਫੇਸ 1 ਵਿੱਚ ਕੱਲ੍ਹ ਲੱਗਿਆ ਸੀ। ਬਹੁਤ ਵਧੀਆ ਉਪਰਾਲਾ ਹੈ ਸਾਡੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਨਾ ਤੇ ਇਹ ਜਿਹੜਾ ਪੂਰਾ ਪੰਜਾਬ ਹੈ ਸਾਡਾ ਆਪਣਾ ਹੈ, ਜਿੰਨੇ ਵੀ ਸਾਡੇ ਵਰਕਰ ਇਹ ਨਹੀਂ ਦੇਖਦੇ ਵੀ ਮੇਰਾ ਏਰੀਆ ਕਿ ਜਿਹੜਾ ਦੂਜਾ ਏਰੀਆ। ਤੇ ਇਸੇ ਤਰ੍ਹਾਂ ਦੇ ਸਾਡੇ ਐਮਐਲਏ ਸਾਹਿਬ ਸਰ ਕੁਲਵੰਤ ਸਿੰਘ ਜੀ ਹੈਗੇ ਆ। ਤੇ ਇੰਨਾ ਵਧੀਆ ਉਪਰਾਲਾ ਹੈਗਾ ਕਿ ਹਰੇਕ ਐਮਐਲਏ ਦੀ ਜੁਰਿਡਿਕਸ਼ਨ ਦੇ ਵਿੱਚ ਚਾਰ ਜਗ੍ਹਾ ਕੈਂਪ ਲੱਗਣੇ। ਸਾਡਾ ਜਿੰਨਾ ਸਾਡੇ ਐਮਐਲਏ ਸਾਹਿਬ ਦੀ ਟੀਮ ਹੈ, ਸਾਰੇ ਹੀ ਪੂਰੇ ਮਤਲਬ ਕਿਰਿਆਸ਼ੀਲ ਹੋਏ ਨੇ, ਠੀਕ ਹੈ ਨਾ? ਕੁਝ ਟੀਮਾਂ ਉਹਨਾਂ ਦੇ ਨਾਲ ਜਾਂਦੀਆਂ ਹੈਗੀਆਂ, ਕੁਝ ਬੰਦੋਬਸਤ ਕਰਵਾਉਂਦੀਆਂ ਹੈਗੀਆਂ ਹੈ ਜੀ। ਤੇ ਬੜਾ ਅੱਛਾ ਰਿਸਪੌਂਸ ਮਿਲਿਆ ਲੋਕਾਂ ਦਾ। ਤੇ ਇਹਦੇ ਵਿੱਚ ਦੇਖੋ, ਜਿਹੜਾ ਸਟਾਫ ਵੀ ਆਉਂਦਾ ਨਾ ਕੰਮ ਕਰਨ, ਉਹ ਵੀ ਬਹੁਤ ਖੁਸ਼ ਹੈ। ਉਹਨਾਂ ਨੂੰ ਇੱਕ ਆਊਟਿੰਗ ਮਿਲਦੀ ਹੈ, ਉਹਨਾਂ ਨੂੰ ਇੰਨੇ ਖੁਸ਼ ਆ, ਉਹਨਾਂ ਨੂੰ ਇਹ ਪਤਾ ਚੱਲਦਾ ਵੀ ਨਹੀਂ, ਮਾਹੌਲ ਵਧੀਆ ਮਿਲਦਾ, ਉਹਨੂੰ ਇਹ ਪਤਾ ਲੱਗਦਾ ਵੀ ਲੋਕਾਂ ਦੀ ਵਾਕਈ ਕਿਹੋ ਜਿਹੀਆਂ ਤਕਲੀਫਾਂ ਹੈਗੀਆਂ।
ਵਧੀਆ ਮਾਹੌਲ ਮਿਲਦਾ ਹੈ।
ਕੋਈ ਹੈਂਡੀਕੈਪਟ ਆ ਰਿਹਾ, ਕੋਈ ਬਜ਼ੁਰਗ ਆ ਰਿਹਾ ਹੈਗਾ, ਕੋਈ ਐਸਾ ਆ ਰਿਹਾ ਜਿਹਤੋਂ ਤੁਰਿਆ ਨਹੀਂ ਜਾ ਰਿਹਾ, ਜਿਹਦਾ ਕੋਈ ਪੈਨਸ਼ਨ ਦਾ ਕੰਮ ਹੈਗਾ, ਕੋਈ ਕਈ ਤਰ੍ਹਾਂ ਦੇ ਐਸੇ ਕੰਮ ਹੈ ਕਿ ਜਿਹਨੂੰ ਬੜਾ ਔਖਾ ਹੁੰਦਾ ਹੈਗਾ ਦਫ਼ਤਰ ਵਿੱਚ ਜਾਣਾ ਹੈ ਜੀ। ਹੁਣ ਇਹ ਸਰਕਾਰ ਆਪ ਦੇ ਦੁਆਰ ਕਿੰਨਾ ਵਧੀਆ ਉਹਨਾਂ ਦੀ ਮੁਹਿੰਮ ਹੈਗੀ ਹੈ। ਇਹ ਉਹਨਾਂ ਦੀ ਬੜੀ ਅੱਛੀ ਸੋਚ ਹੈ ਸਾਡੇ ਭਗਵੰਤ ਮਾਨ ਜੀ ਦੀ।
ਇੱਥੇ ਕੋਈ ਪਾਰਟੀਬਾਜ਼ੀ ਵਾਲੀ ਕੋਈ ਗੱਲ ਨਹੀਂ ਹੈ, ਕੋਈ ਵੀ ਆ ਜਾਵੇ, ਕਿਸੇ ਪਾਰਟੀ ਦਾ ਹੀ ਆ ਜਾਵੇ।
ਸਾਰੇ, ਮੈਂ ਕਹਿੰਦਾ ਸਾਰੇ ਹੀ, ਕੋਈ ਵੀ, ਉਹਨੇ ਤਾਂ ਪਹਿਲਾਂ ਕਿਹਾ ਵਾ ਹੈਗਾ। ਇਹ ਤਾਂ ਸਾਡੇ ਐਮਐਲਏ ਸਾਹਿਬ ਦੀ ਵੀ, ਕੁਲਵੰਤ ਸਿੰਘ ਜੀ ਦੀ ਇਹੀ ਸੋਚ ਆ ਕਿ ਇਹ ਬਿਲਕੁਲ ਮਤਲਬ ਵਿਤਕਰਾ ਨਹੀਂ ਕਰਨਾ ਕਿਸੇ ਨਾਲ ਵੀ। ਨੇਕੀ ਕਰੋ, ਕੋਲੇ ਫੈਂਕੋ, ਕੰਮ ਕਰੀ ਜਾਓ, ਉਹਦਾ ਫਲ ਤੁਹਾਨੂੰ ਦੇਣਾ ਹੈਗਾ। ਵੀ
ਸਿੰਘ ਸਾਹਿਬ, ਇੱਕ ਸਵਾਲ ਹੋਰ ਹੈ ਕਿ ਬਹੁਤ ਜਦੋਂ ਨਵੀਂ ਨਵੀਂ ਸਰਕਾਰ ਬਣੀ, ਐਮਐਲਏ ਸਾਹਿਬ ਨੇ ਆਪਣਾ ਅਹੁਦਾ ਸੰਭਾਲਿਆ ਤਾਂ ਬਹੁਤ ਸਾਰੇ ਵਿਰੋਧੀ ਜਿਹੜੇ ਇੱਥੇ ਰਾਜਨੀਤਿਕ ਪਾਰਟੀਆਂ ਨਾਲ ਤਾਲੁਕਾਤ ਰੱਖਦੇ ਆ, ਉਹਨਾਂ ਨੇ ਕਿਹਾ ਵੀ ਇਹਨਾਂ ਕੋਲ ਤਾਂ ਟਾਈਮ ਨਹੀਂ ਹੈ, ਬਿਜ਼ਨਸਮੈਨ ਹੈ, ਉਹਨੇ ਤਾਂ ਤੁਸੀਂ ਗਲਤੀ ਕਰ ਲਈ ਚੁਣ ਕੇ, ਤੇ ਸਰਕਾਰ ਤੇ ਵੀ ਕਈ ਲੋਕਾਂ ਨੇ ਉਂਗਲੀਆਂ ਚੁੱਕੀਆਂ। ਪਰ ਤੁਹਾਨੂੰ ਕੀ ਲੱਗਦਾ ਕਿ ਲਗਾਤਾਰ ਜਿਹੜੇ ਕੈਂਪ ਲੱਗ ਰਹੇ ਐਮਐਲਏ, ਚਾਹੇ ਪਿੰਡਾਂ ਦਾ ਹੋਵੇ ਚਾਹੇ ਸ਼ਹਿਰਾਂ ਦਾ ਹੋਵੇ, ਉੱਥੇ ਹਾਜ਼ਰੀ ਭਰ ਰਹੇ ਆ?
ਹਾਂਜੀ, ਦੇਖੋ, ਸਾਰੇ ਕੈਂਪਾਂ ਦੇ ਵਿੱਚ ਹਾਜ਼ਰੀ ਭਰਦੇ ਆ, ਇੱਥੇ ਵੀ ਆ ਕੇ ਗਏ ਹੈਗੇ ਆ ਤੇ ਪਿੰਡਾਂ ਵਿੱਚ ਵੀ ਜਾਂਦੇ ਆ। ਉਸ ਤੋਂ ਪਹਿਲਾਂ ਵੀ ਬਹੁਤ ਮਤਲਬ ਪੂਰੀ ਉੱਥੇ ਜਾ ਕੇ ਸਰਵੇ ਕਰਦੇ ਹੈਗੇ ਆ, ਕੈਂਪਾਂ ਤੋਂ ਪਹਿਲੇ ਵੀ ਜਾਂਦੇ ਸੀਗੇ ਬਹੁਤ ਜ਼ਿਆਦਾ। ਇਹ ਜਿਹੜੇ ਜਿਹੜੇ ਕਹਿੰਦੇ ਸੀ ਨਾ, ਉਹਨਾਂ ਦੀ ਗਲਤ ਸੋਚ ਸੀ। ਉਹਨਾਂ ਨੂੰ ਇਹ ਵੀ ਉਹ ਤਾਂ ਉਹਨਾਂ ਨੇ ਵਿਰੋਧੀਆਂ ਦਾ ਕਹਿਣਾ ਹੁੰਦਾ ਹੈ। ਦੇਖੋ, ਜਿੰਨੀ ਡਿਵੈਲਪਮੈਂਟ ਹੋਈ।